Balachaur ਤੋਂ ਹੁੰਦੇ ਹੋਏ ਭੱਦੀ ਰੋਡ, ਭੱਦੀ ਤੋਂ ਹੁੰਦੇ ਹੋਏ ਅਸੀਂ Nurpur bedi ਵੱਲ ਨੂੰ ਅੱਗੇ ਵਧਦੇ ਹਾਂ ਅਤੇ ਇਹ ਖੂਬਸੂਰਤ ਨਜ਼ਾਰੇ ਦੇਖਦੇ ਦੇਖਦੇ ਅਸੀਂ ਬਹੁਤ ਅੱਗੇ ਚਲੇ ਜਾਂਦੇ ਹਾਂ, ਕਿਉਂਕਿ ਅਸੀਂ Nurpur bedi ਜਾਣਾ ਹੈ। ਅਤੇ ਉਸ ਤੋਂ ਬਾਅਦ ਰਸਤੇ ਦੇ ਵਿੱਚ ਸਾਨੂੰ ਇੱਕ ਹੋਰ ਬਹੁਤ ਅੱਛਾ ਪੁਆਇੰਟ ਦੇਖਣ ਨੂੰ ਮਿਲਦਾ ਹੈ, ਜਿੱਥੇ ਅਸੀਂ ਜਾਣ ਦਾ ਵਿਚਾਰ ਨਹੀਂ ਸੀ, ਲੇਕਿਨ ਰਸਤੇ ਦੇ ਵਿੱਚ ਆਉਣ ਕਰਕੇ ਸਾਨੂੰ ਜਾਣਾ ਪਿਆ। ਅਤੇ ਆਏ ਸਾਂ ਅਤੇ ਪੂਰਾ ਫੁੱਲ ਇੰਜੋਏ ਕਰਨ ਸੀ ਅਤੇ ਕੰਮ ਵੀ ਸੀ, ਕੰਮ ਵੀ ਕਰ ਚੁੱਕੇ ਸਾਂ। ਅਤੇ ਉਸ ਤੋਂ ਬਾਅਦ ਅਸੀਂ ਜਦੋਂ ਅੱਗੇ ਵੱਧ ਰਹੇ ਸੀ ਭੱਦੀ ਵੱਲ ਨੂੰ, ਤਾਂ ਰਸਤੇ ਦੇ ਵਿੱਚ ਸਾਨੂੰ ਬਰੋਟਾ ਫਾਰਮ ਅਤੇ Kikar Lodge ਦੇ ਸਾਈਨ ਬੋਰਡ ਦਿਖੇ ਅਤੇ ਮਨ ਦੇ ਵਿੱਚ ਵਿਚਾਰ ਆਇਆ, ਸਮਾਂ ਵੀ ਸੀਗਾ ਅਤੇ ਇਹ ਮਾਹੌਲ ਦੇਖ ਕੇ ਆਈਏ। ਅਤੇ Kikar Lodge ਜੋ ਕਿ ਮੈਨੂੰ ਲੱਗਦਾ Punjab ਦਾ ਸਭ ਤੋਂ ਵੱਡਾ ਲੌਜ ਜਾਂ ਆਪਾਂ ਰੀਟਰੀਟ ਜਾਂ ਰੈਸਟੋਰੈਂਟ ਕਹਿ ਸਕਦੇ ਹਾਂ, ਅਤੇ ਪੂਰਾ ਹੀ ਕੁਦਰਤੀ ਤਰੀਕੇ ਦੇ ਨਾਲ ਬਣਿਆ ਹੋਇਆ, ਬਹੁਤ ਹੀ ਖੂਬਸੂਰਤ ਦ੍ਰਿਸ਼ ਦੇਖਣ ਨੂੰ ਮਿਲਦੇ ਨੇ। ਬੱਚਿਆਂ ਦੀਆਂ ਖੇਡਾਂ ਨੇ, ਰੈਸਟੋਰੈਂਟ ਆ ਅਤੇ ਰਹਿਣ ਵਾਸਤੇ ਵੀ ਲੌਜ ਵਗੈਰਾ ਬਣੇ ਹੋਏ ਨੇ, ਕੈਂਪ ਹਾਊਸ ਹੈ ਜਾਂ ਕਮਰੇ ਮਿਲਦੇ ਨੇ। ਅਤੇ ਇੱਥੇ ਦੇਖਦੇ ਹਾਂ ਕਿਆ ਕਿਆ ਹੈ, ਹੋਰ ਕੁਛ ਮਿਲਦਾ। ਆਓ ਚੱਲਦੇ ਹਾਂ Kikar Lodge ਦੇ ਵੱਲ ਨੂੰ। ਇਹ Kikar Lodge ਇੱਕ ਛੋਟੇ ਜਿਹੇ ਪਿੰਡ ਕਾਂਗੜ, ਜੋ ਕਿ ਜ਼ਿਲ੍ਹਾ ਰੂਪਨਗਰ ਦੇ ਵਿੱਚ ਹੈ, ਉਸ ਦੇ ਵਿੱਚ ਪੈਂਦਾ ਹੈ ਅਤੇ ਪੂਰਾ ਹੀ ਕੁਦਰਤੀ ਇਲਾਕੇ ਪਹਾੜਾਂ ਦੇ ਨਾਲ ਘਿਰਿਆ ਹੋਇਆ ਹੈ ਅਤੇ ਕੁਦਰਤ ਦਾ ਆਨੰਦ ਮਾਣਨ ਵਾਲੇ ਇੱਥੇ ਬਹੁਤ ਆਉਂਦੇ ਨੇ, ਲੇਕਿਨ ਆਫ ਡੇਜ਼ ਹੋਣ ਕਾਰਨ ਅੱਜ ਇੱਥੇ ਜ਼ਿਆਦਾ ਕੋਈ ਭੀੜ ਜਾਂ ਰਸ਼ ਨਹੀਂ ਸੀ ਅਤੇ ਹੋ ਸਕਦਾ ਹੈ ਵੀਕਐਂਡ 'ਤੇ ਇੱਥੇ ਰਸ਼ ਬਹੁਤ ਹੁੰਦਾ ਹੋਏਗਾ। Kikar Lodge ਬਹੁਤ ਹੀ ਵੱਡੇ ਰਕਬੇ ਦੇ ਵਿੱਚ ਫੈਲਿਆ ਹੋਇਆ ਰੈਸਟੋਰੈਂਟ ਹੈ, ਜਿੱਥੇ ਕਿ ਤੁਹਾਨੂੰ ਬਹੁਤ ਹੀ ਕੁਦਰਤੀ ਨਜ਼ਾਰੇ ਦੇਖਣ ਨੂੰ ਮਿਲਦੇ ਹਨ। ਬੱਚਿਆਂ ਦੀਆਂ ਐਕਟੀਵਿਟੀਜ਼ ਭਰਪੂਰ ਹੈ ਇੱਥੇ ਅਤੇ ਉਸ ਤੋਂ ਇਲਾਵਾ ਰੈਸਟੋਰੈਂਟ ਦੇ ਵਿੱਚ ਤੁਸੀਂ ਖਾਣਾ ਖਾ ਸਕਦੇ ਹੋ। ਖਾਣਾ ਬਹੁਤ ਲਾਜਵਾਬ ਸੀਗਾ, ਲੇਕਿਨ ਇਹ 5 ਸਟਾਰ ਰੈਸਟੋਰੈਂਟ ਨਹੀਂ ਹੈ, ਲੇਕਿਨ ਫਿਰ ਵੀ ਇਹਦਾ ਜੋ ਖਰਚਾ ਹੈ ਬਹੁਤ ਜ਼ਿਆਦਾ ਸੀ, ਲੇਕਿਨ ਪਰ ਖਾਣਾ ਲਾਜਵਾਬ ਸੀਗਾ। ਅਤੇ ਉਸ ਤੋਂ ਇਲਾਵਾ ਇਹਦੀ ਫਿਨਿਸ਼ਿੰਗ, ਇੱਥੋਂ ਦੇ ਕਾਟੇਜ ਬਹੁਤ ਹੀ ਖੂਬਸੂਰਤ ਅਤੇ ਬਾਕਮਾਲ ਸੀ ਅਤੇ ਪੂਰੀ ਕੁਦਰਤ ਦੇ ਨਾਲ ਇਹ ਭਰਪੂਰ ਸੀਗਾ। ਅਗਰ ਕਦੇ ਮੌਕਾ ਮਿਲਿਆ ਤਾਂ ਤੁਸੀਂ ਇਸ ਨੂੰ ਦੇਖਣ ਜਾ ਸਕਦੇ ਹੋ। ਅਤੇ ਇੱਥੇ ਜੋ ਐਂਟਰੀ ਹੈ ਉਹ 500 ਰੁਪਈਏ ਹੈ ਅਤੇ ਉਸ 500 ਰੁਪਏ ਦੇ ਵਿੱਚ ਤੁਸੀਂ ਖਾਣਾ ਖਾ ਸਕਦੇ ਹੋ। ਅਗਰ ਤੁਹਾਡੇ ਖਾਣੇ ਦੇ ਪੈਸੇ ਵੱਧ ਜਾਂਦੇ ਤਾਂ ਤੁਸੀਂ ਕੋਲੋਂ ਦੇ ਸਕਦੇ ਹੋ, ਨਹੀਂ ਤਾਂ ਉਸ ਦੇ ਵਿੱਚ ਹੀ ਐਡਜਸਟ ਕਰ ਦਿੱਤੇ ਜਾਂਦੇ ਹਨ। ਪਰ ਪਰਸਨ 500 ਰੁਪਏ ਦੀ ਟਿਕਟ ਹੈ, ਜੋ ਸਮੇਂ ਦੇ ਹਿਸਾਬ ਨਾਲ ਵੱਧਦੀ ਘੱਟਦੀ ਰਹਿੰਦੀ ਹੈ। ਹੁਣ ਫਿਲਹਾਲ ਇਸ ਸਮੇਂ 500 ਸੀ। ਅਤੇ ਉਸ ਤੋਂ ਬਾਅਦ ਅਗਰ ਤੁਸੀਂ ਉਹਨਾਂ ਹੀ 500 ਦੇ ਵਿੱਚ ਕੋਈ ਐਕਟੀਵਿਟੀ ਕਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੇ ਹੋ, ਜਾਂ ਉਸ ਦੇ ਵਿੱਚ ਖਾਣਾ ਵੀ ਖਾ ਸਕਦੇ ਹੋ ਉਸੇ ਐਂਟਰੀ ਪਾਸ 'ਤੇ। ਅਤੇ ਇਹ ਐਂਟਰੀ ਟਿਕਟ ਤੁਹਾਨੂੰ ਬਿਲਕੁਲ ਐਂਟਰੀ ਗੇਟ 'ਤੇ ਹੀ ਦੇ ਦਿੱਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਤੁਸੀਂ ਇਸ Kikar Lodge ਦਾ ਪੂਰਾ ਆਨੰਦ ਮਾਣ ਸਕਦੇ ਹੋ। ਜੇਕਰ ਤੁਸੀਂ ਪਰਿਵਾਰ ਦੇ ਨਾਲ ਆਊਟਿੰਗ ਕਰਨਾ ਚਾਹੁੰਦੇ ਹੋ ਤਾਂ ਨੇੜੇ Punjab ਦੇ ਵਿੱਚ ਇਹੀ ਹੈ। ਇਸ ਪਾਸੇ ਨੂੰ ਤੁਸੀਂ Ropar ਤੋਂ ਭੱਦੀ ਰੋਡ ਵੱਲ ਆਇਆ ਜਾ ਸਕਦਾ ਹੈ ਅਤੇ ਮੇਨ ਰਸਤਾ ਵੈਸੇ Ropar ਤੋਂ ਭੱਦੀ ਵੱਲ ਹੀ ਹੈ। ਅਤੇ ਅਸੀਂ ਇਸ ਪਾਸੇ ਗਏ ਸੀ Balachaur, Balachaur ਤੋਂ ਭੱਦੀ, ਭੱਦੀ ਤੋਂ ਹੁੰਦੇ ਹੋਏ ਅਸੀਂ ਇੱਧਰ ਨੂੰ ਆਏ ਸਾਂ। ਅਤੇ ਨਾਲ ਹੀ ਇੱਕ ਹੋਰ ਵੀ ਬਹੁਤ ਖੂਬਸੂਰਤ ਹੈ ਬਰੋਟਾ ਫਾਰਮ, ਅਤੇ ਉਸ ਦੀ ਵੀਡੀਓ ਫਿਰ ਆਪਾਂ ਕਿਸੇ ਦਿਨ ਪਾਵਾਂਗੇ। ਅਤੇ ਆਓ ਇੰਜੋਏ ਕਰਦੇ ਹਾਂ ਇੱਥੇ ਦਾ ਮੀਲ ਅਤੇ ਦੇਖਦੇ ਹਾਂ ਇੱਥੇ ਦੇ ਖੂਬਸੂਰਤ ਨਜ਼ਾਰੇ।
ਇਹ ਜੋ Kikar Lodge ਹੈ, ਇੱਕ ਪ੍ਰਾਈਵੇਟ ਫੋਰੈਸਟ ਪ੍ਰਾਪਰਟੀ ਹੈ, ਜੋ ਕਿ ਪ੍ਰਾਈਵੇਟ ਇੱਕ ਰਿਜ਼ਰਵ ਫੋਰੈਸਟ ਉਹਨਾਂ ਨੇ ਰੱਖਿਆ ਹੋਇਆ, ਉਹਦੇ ਵਿੱਚ ਬਹੁਤ ਖੂਬਸੂਰਤ ਹੈ।
ਉਹਦੇ ਵਿੱਚ ਬਣੀ ਹੋਈ ਹੈ, ਬਣੀ ਹੋਈ ਹੈ, ਬਹੁਤ।
ਅਤੇ ਇੱਥੇ ਬੱਚਿਆਂ ਦੇ ਲਈ ਜਿਪ ਲਾਈਨਿੰਗ, ਉਸ ਤੋਂ ਬਾਅਦ ਜੰਗਲ ਸਫਾਰੀ ਅਤੇ ਰਹਿਣ ਵਾਸਤੇ ਕਾਟੇਜ ਆਰਾਮ ਦੇ ਨਾਲ ਮਿਲ ਜਾਂਦੇ ਆ, ਅਗਰ ਤੁਸੀਂ ਕੋਈ ਕਿਸ ਤਰ੍ਹਾਂ ਦੀ ਰਿਟਰੀਟ ਜਾਂ ਕਿਸ ਤਰ੍ਹਾਂ ਦਾ ਕੋਈ ਫੰਕਸ਼ਨ ਕਰਨਾ ਚਾਹੁੰਦੇ। ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਸੀ, ਅਸੀਂ ਆਪਣੇ ਘਰ ਵੀ ਵਾਪਸ ਜਾਣਾ ਸੀ ਅਤੇ ਇਸ ਤੋਂ ਬਾਅਦ ਅਸੀਂ ਇੱਥੋਂ ਖੂਬਸੂਰਤ ਯਾਦਾਂ ਲੈਂਦੇ ਹੋਏ ਅਸੀਂ ਵਾਪਸ ਆਪਣੇ ਘਰ ਵੱਲ ਨੂੰ ਚਾਲੇ ਪਾ ਲਏ। ਅਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਸਫ਼ਰ ਦੇ ਉੱਪਰ। ਜਿਸ ਪਿੰਡ ਦੇ ਵਿੱਚ ਇਹ Kikar Lodge ਬਣਿਆ ਹੋਇਆ, ਪਿੰਡ ਕਾਂਗੜ, ਜ਼ਿਲ੍ਹਾ ਰੂਪਨਗਰ, ਅਤੇ ਇਹ ਪਿੰਡ ਵੀ ਬਹੁਤ ਹੀ ਖੂਬਸੂਰਤ ਹੈ। ਇੱਥੇ ਪੁਰਾਤਨ ਦੇਖਣ ਨੂੰ ਚੀਜ਼ਾਂ ਮਿਲ ਜਾਂਦੀਆਂ। ਪਿੰਡ ਦੇ ਵਿੱਚ ਬਹੁਤ ਭਾਰਾ ਬੋਹੜ ਸੀ ਅਤੇ ਜਾਂਦੇ ਨੂੰ ਇੱਕ ਪੁਰਾਣਾ ਖੂਹ ਸੀਗਾ, ਜੋ ਹਾਲੇ ਵੀ ਸ਼ਾਇਦ ਵਰਕਿੰਗ ਹੀ ਸੀ। ਅਤੇ ਇੱਥੋਂ ਲੰਘਦੇ ਹੋਏ ਸਾਨੂੰ ਇਹ ਪਿੰਡ ਦੀ ਵੀ ਖੂਬਸੂਰਤੀ ਨੇ ਬਹੁਤ ਹੀ ਆਕਰਸ਼ਿਤ ਕੀਤਾ, ਲੇਕਿਨ ਸਾਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਸੀ। ਅਤੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਕਿਸੇ ਹੋਰ ਪਿੰਡ, ਕਿਸੇ ਹੋਰ ਥਾਂ 'ਤੇ ਜ਼ਰੂਰ ਮਿਲਾਂਗੇ ਅਤੇ ਤੁਸੀਂ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖਿਓ। ਇਹ ਤਾਂ ਸਾਡਾ ਇੱਕ ਜਨਰਲ ਟੂਰ ਸੀਗਾ ਅਤੇ ਜਿਹਦੇ ਵਿੱਚ ਅਸੀਂ Kikar Lodge ਗਏ ਹਾਂ। ਵੈਸੇ ਅਸੀਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਖੂਬਸੂਰਤ ਆਪਣੇ Punjab ਦੇ ਪਿੰਡ ਹੀ ਕਵਰ ਕਰਨੇ ਨੇ ਅਤੇ ਤੁਸੀਂ ਆਪਣੇ ਪਿੰਡ ਦੀਆਂ ਖੂਬਸੂਰਤ ਫੋਟੋਆਂ ਸਾਨੂੰ ਜ਼ਰੂਰ ਭੇਜਣਾ ਅਤੇ ਅਸੀਂ ਆਉਣ ਵਾਲੀ ਜਿਹੜੀ ਸਾਡੀ ਵੀਡੀਓ ਉਹ ਤੁਹਾਡੇ ਪਿੰਡ ਦੀ ਹੀ ਹੋਏਗੀ। ਧੰਨਵਾਦ ਸਾਰਿਆਂ ਦਾ ਜੀ।